ਫਾਜ਼ਿਲਕਾ ਦੇ ਪਿੰਡ ਗਿੱਦੜਾਂਵਾਲੀ ਦੇ ਨੇੜੇ ਇੱਕ ਡੋਲੀ ਵਾਲੀ ਕਾਰ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜਾਣਕਾਰੀ ਮੁਤਾਬਿਕ ਜਦੋਂ ਇਹ ਹਾਦਸਾ ਹੁੰਦਾ ਹੈ ਤਾਂ ਇਸ ਕਾਰ ਦੇ ਵਿੱਚ ਲਾੜਾ ਲਾੜੀ ਸਮੇਤ ਉਹਨਾਂ ਦੇ ਸਾਕ ਸੰਬੰਧੀ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਕਈ ਜਣੇ ਫੱਟੜ ਹੋ ਗਏ ਨੇ। ਸੋ ਅਬੋਹਰ ਸ਼੍ਰੀ ਗੰਗਾਨਗਰ ਮੁੱਖ ਮਾਰਗ ਤੇ ਪਿੰਡ ਗਿੱਦੜਾਂਵਾਲੀ ਦੇ ਨੇੜੇ ਇਹ ਡੋਲੀ ਵਾਲੀ ਕਾਰ ਹਾਦਸਾਗ੍ਰਸਤ ਹੋਈ ਹੈ। ਜਾਣਕਾਰੀ ਮੁਤਾਬਿਕ ਟਰੈਕਟਰ ਟਰਾਲੀ ਦੇ ਨਾਲ ਟੱਕਰ ਹੋਈ ਹੈ। ਹਾਲਾਂਕਿ ਇਸ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਨੂੰ ਮਿਲੀ ਤਾਂ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚੇ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਵਿੱਚ ਹੋਏ ਫੱਟੜਾਂ ਦਾ ਇਲਾਜ ਸ਼ੁਰੂ ਕੀਤਾ, ਮੱਲਮ ਪੱਟੀ ਕੀਤੀ। ਖੈਰ, ਮੌਕੇ ਤੇ ਪਹੁੰਚ ਕੇ ਪੁਲਿਸ ਨੇ ਆਪਣੀ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਡੋਲੀ ਵਾਲੀ ਕਾਰ ਵਿੱਚ ਸਵਾਰ ਜਿੰਨੇ ਵੀ ਜਣੇ ਸੀ ਉਹ ਸ਼੍ਰੀ ਗੰਗਾ ਨਗਰ ਤੋਂ ਆ ਰਹੇ ਸਨ, ਪਰ ਰਸਤੇ ਦੇ ਵਿੱਚ ਟਰੈਕਟਰ ਟਰਾਲੀ ਨਾਲ ਇਹਨਾਂ ਦੀ ਕਾਰ ਦੀ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ, ਜਿਸ ਕਰਕੇ ਕਈ ਜਣੇ ਇਸ ਹਾਦਸੇ ਦੇ ਵਿੱਚ ਫੱਟੜ ਹੋ ਜਾਂਦੇ ਨੇ। ਪਰ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਨੇ ਮੋਰਚਾ ਸੰਭਾਲਿਆ ਅਤੇ ਜਿੰਨੇ ਵੀ ਜਣੇ ਫੱਟੜ ਹੋਏ ਸੀ ਉਹਨਾਂ ਦੀ ਮਲਮ ਪੱਟੀ ਕੀਤੀ।
ਜੀ, ਤੁਸੀਂ ਚਲਾ ਰਹੇ ਸੀ ਸਰ? ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਗੰਗਾ ਨਗਰ ਤੋਂ।
ਇੱਧਰ ਕਿੱਧਰ ਜਾ ਰਹੇ ਹੋ?
ਅਸੀਂ ਕਾਲਿਆਂ ਦੀ ਮੰਡੀ ਜ਼ਿਲ੍ਹਾ
ਕਾਲੇ ਮੰਡੀ ਜਾ ਰਹੇ ਹੋ। ਤਾਂ ਕੀ ਹੋਇਆ ਇੱਥੇ ਤੁਹਾਨੂੰ ਮਾੜਾ ਜਿਹਾ ਪਤਾ?
ਇਹ ਜੀ ਉਹ ਟਰੈਕਟਰ ਵਾਲਾ ਨੇ ਇੱਕਦਮ ਸਾਹਮਣੇ ਆ ਗਿਆ, ਫੋਨ ਤੇ ਗੱਲ ਕਰ ਰਿਹਾ ਸੀਗਾ ਤੇ ਮੈਂ ਉਸ ਤੋਂ ਬਚਾਅ ਕਰਦੇ ਨੇ ਕੱਟ ਮਾਰਤਾ, ਇਹ ਚ ਲੱਗ ਗਈ ਜੀ ਸਾਹਮਣੇ।
ਠੀਕ ਹੈ ਜੀ। ਠੀਕ, ਵਿਆਹ ਤੋਂ ਆ ਰਹੇ ਸੀ ਜੀ?
ਹਾਂਜੀ, ਵਿਆਹ ਤੋਂ।
ਚਲੋ, ਬੱਚਤ ਰਹੇਗੀ ਸਾਰਿਆਂ ਦੀ।
ਕਿੱਥੋਂ, ਹਰਿਆਣੇ ਤੋਂ ਰਹਿਣ ਵਾਲੇ?
ਹਾਂ, ਹਰਿਆਣੇ ਤੋਂ ਜੀ।
ਚਲੋ ਠੀਕ ਹੈ, ਓਕੇ।
ਕਿੱਥੋਂ, ਹਰਿਆਣੇ ਤੋਂ ਕਿਹੜੀ ਜਗ੍ਹਾ?
ਕਾਲਿਆਂ ਦੀ ਮੰਡੀ ਜ਼ਿਲ੍ਹਾ ਕਾਲੂਆਣਾ ਪਿੰਡ ਆ, 2 ਕਿਲੋਮੀਟਰ ਤੇ ਸਰਦੂਲਗੜ੍ਹ।
ਕਾਲਿਆਂ ਤੋਂ ਮੰਡੀ ਜਾ ਰਹੇ ਸੀ।
ਅਸੀਂ ਆ ਕੇ ਵੇਖਿਆ ਜੀ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰੋਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਹ ਤੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ।
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਜੀ ਮਤਲਬ ਪੱਟੀਆਂ ਸਾਰਿਆਂ ਦੀ ਕਰਤੀਆਂ ਜੀ ਉਹਨਾਂ ਨੇ।
ਹਾਂਜੀ।
ਹਾਂਜੀ।